ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਅੱਜ ਅਸੀਂ ਦਿਖਾਵਾਂਗੇ ਤੁਹਾਨੂੰ ਨਵਾਂ ਕੰਮ ਅਸੀਂ ਸ਼ੁਰੂ ਕੀਤਾ ਪਿੰਡ ਹੇਲਰਾ ਦੇ ਵਿੱਚ। ਤੇ ਹੱਲੇ ਤਾਂ ਫਿਲਹਾਲ ਨੀਹਾਂ ਨੂੰਹਾਂ ਭਰਦੇ ਆ ਤੇ ਟਾਈ ਬੀਮ ਵਗੈਰਾ ਬੰਨ੍ਹਣ ਲੱਗੇ ਹੋ ਆ। ਬਾਕੀ ਤੁਹਾਨੂੰ ਦਿਖਾਲਦੇ ਆ, ਆਜੋ ਅਸੀਂ ਅੱਜ ਆਪਣਾ ਕੰਮ। ਹਾਂਜੀ, ਲੱਗੇ ਹੋ ਭਾਜੀ? ਚਲੋ ਵਧੀਆ। ਆਹ ਸਾਡੇ ਮਨਜਿੰਦਰ ਸਿੰਘ ਜੀ ਲੱਗੇ ਨੇ। ਮਹਿੰਦਰਾ, ਸਿੱਟਦੇ ਸਿੱਟਦੇ ਮਾਲ ਜਰਾ। ਅੱਜ ਫੇਰ ਖਰੇ ਖਾਧੇ ਹੋ, ਹੈਂ? ਸਿੱਟਦੇ ਸਿੱਟਦੇ। ਤੇ ਆਹ ਆਪਣਾ ਅੱਜ ਸ਼ਟਰਿੰਗ ਦਾ ਸਮਾਨ ਲਿਆ ਕੇ ਇੱਥੇ ਰੱਖ ਲਿਆ। ਤੇ ਨੀਹਾਂ ਨੂੰਹਾਂ ਫਿਲਹਾਲ ਤਾਂ ਹਲੇ ਸਮਾਨ ਸਮੂਨ ਦਾ ਖਲਾਰਾ ਬਥੇਰਾ ਪਿਆ ਆ। ਨੀਹਾਂ ਨੂੰਹਾਂ ਦੇ ਲੱਗੇ ਹੋ ਭਰਨ। ਨੀਹਾਂ ਤਾਂ ਪ੍ਰੋਪਰ ਫਿਲਹਾਲ ਭਰੇ ਗਈ ਸੀਗੀ ਤੇ ਆਪਣਾ ਟਾਈ ਬੀਮ ਵਗੈਰਾ ਅੱਜ ਲੱਗਿਆ ਪੈਣ। ਸਾਡੇ ਗੋਲਡੀ ਭਾਜੀ ਹੁਣੀ ਮਹਿੰਗਰੋਵਾਲ ਤੋਂ ਸਰੀਆ ਬੰਨ੍ਹਣ ਆਏ ਹੋ ਆ ਟਾਈ ਬੀਮ। ਕਿੱਦਾਂ ਮਹਾਰਾਜ? ਨਾਲ ਪਾਲਾ ਜੀ। ਦੇਖੋ ਜੀ, ਟਾਈ ਬੀਮ ਬੰਨ੍ਹਿਆ ਤੇ ਸਾਡਾ ਚਿੱਟਾ ਮਿਸਤਰੀ ਲੱਗਿਆ ਟਾਈ ਬੀਮ ਭਰਨ। ਮਿਸਤਰੀ ਕਿੱਦਾਂ ਬਈ?
ਵਧੀਆ ਜੀ।
ਇਹ ਕਿੰਨੇ ਇੰਚੀ ਭਰਨ ਲੱਗੇ ਹੋ ਆ?
ਇਹ 6 ਇੰਚੀ ਜੀ।
6 ਇੰਚੀ?
ਹਾਂਜੀ, ਹਾਂਜੀ।
ਠੀਕ ਆ ਜੀ। ਹਾਂ, ਆਪਣੇ ਕੀ ਚੀਜ਼ ਆ ਜੀ ਰੱਖੀ ਹੋ?
ਇਹ ਕੈਂਡਾ ਬਣਾਇਆ ਜੀ।
ਇਹ ਕੈਂਡਾ ਬਣਾਇਆ ਆ? ਚਲੋ ਠੀਕ ਆ, ਇਹਦੇ ਨਾਲ ਮਿਣ ਕੇ, ਹਨਾ?
ਪੂਰਾ ਲੈਵਲ ਹੋਇਆ ਇਹ।
ਠੀਕ ਆ ਜੀ। ਹੋਰ ਗੋਲਡੀ ਭਾਜੀ, ਗਰਮੀ ਕਿੰਨੀ ਕੁ ਆ?
ਗਰਮੀ ਤਾਂ ਬਥੇਰੀ ਆ, ਉੱਧਰ ਵੀ ਪੁੱਛਿਆ, ਉਹ ਤੇ ਬੈਠਾ ਜਿਹੜਾ।
ਠੀਕ ਆ, ਠੀਕ ਆ, ਉਹਨੂੰ ਵੀ ਪੁੱਛਦੇ ਆ। ਤੇ ਇਧਰੋਂ ਟਾਈ ਬੀਮ ਭਰਿਆ ਆ। ਦੇਖੋ ਟਾਈ ਬੀਮ ਦੀ ਸਫਾਈ। ਤੇ ਆ ਆਪਣੇ ਪਵਨ ਮਿਸਤਰੀ, ਇਹ ਰੋਕਾ ਲਾਣ ਲੱਗੇ ਹੋ ਟਾਈ ਬੀਮ ਦੇ ਆਲੇ ਦੁਆਲੇ, ਟਾਈ ਬੀਮ ਭਰਨ ਲਈ ਮੂਹਰੇ ਮੂਹਰੇ ਤਿਆਰੀ। ਤੇ ਆ ਆਪਣੇ ਕਿੰਦਾ ਭਾਜੀ, ਇਹ ਵੀ ਮਹਿੰਗਰੋਵਾਲ ਤੋਂ ਆਏ ਹੋ ਆ ਟਾਈ ਬੀਮ ਬੰਨ੍ਹਣ। ਕਿੱਦਾਂ ਮਹਾਰਾਜ? ਠੀਕ ਆ ਜੀ। ਆ ਸਾਡੇ ਮੇਨ ਫੋਰਮੈਨ ਸਾਹਿਬ ਪੰਮਾ ਭਾਜੀ, ਇਹ ਬੀਮ ਲੱਗੇ ਹੋ ਕੱਢਣ। ਪੰਮੇ ਭਾਜੀ ਕਿੱਦਾਂ ਜੀ? ਨਜ਼ਾਰੇ ਵੱਜੇ ਆ? ਇੱਧਰ ਦੇਖਿਓ ਯਾਰ, ਦਰਸ਼ਕਾਂ ਨੂੰ ਮੂੰਹ ਦਿਖਾਇਓ ਆਪਣਾ।
ਫੁੱਲ ਆ ਜੀ।
ਫੁੱਲ ਆ?
ਹਾਂ, ਨਜ਼ਾਰੇ ਵੱਜੇ ਪਏ।
ਗੜੇ ਆਏ ਪਏ ਆ ਨਾ। ਚੱਲ ਵਧੀਆ। ਲੈ ਵੀ ਕੰਮ ਚੱਲਣ ਲੱਗਿਆ ਪ੍ਰੋਪਰ ਜੋਰਾਂ ਸ਼ੋਰਾਂ ਤੇ। ਇਹ 1700 ਸਕੁਏਅਰ ਫੁੱਟ ਚ ਕੋਠੀ ਬਣਨੀ ਆ। ਲੈ ਤਾਂ ਜੀ ਵੇਖੋ, ਟਾਈ ਬੀਮ ਸਾਰੇ ਲਗਭਗ ਬੰਨ੍ਹ ਚੁੱਕਾ। ਤੇ ਆ ਕਾਰ ਪੋਰਚ ਆ ਬਾਹਰ। ਆ ਕਿਚਨ ਆ ਜੀ ਆਪਣੀ। ਕਿਚਨ ਦੇ ਨਾਲੇ ਮੇਨ ਐਂਟਰੀ ਆ ਇੱਥੋਂ। ਮੂਹਰੇ ਲੋਬੀ ਆ ਸਾਰੀ। ਇੱਧਰਲੇ ਪਾਸੇ ਡਰਾਇੰਗ ਰੂਮ ਆ ਗਿਆ। ਤੇ ਆ ਲੋਬੀ ਦੇ ਵਿੱਚ ਬਾਥਰੂਮ ਲੈਟਰਿੰਗ ਆ, ਲੋਬੀ ਨਾਲ ਅਟੈਚ ਆ ਇਹ।
ਤੇ ਨਾਲ ਹੀ ਆ ਗਿਆ ਰੂਮ ਇਹ ਵਾਲਾ, ਤੇ ਉਹਦੇ ਨਾਲ ਇੱਕ ਹੋਰ ਰੂਮ ਆ, ਤੇ ਰੂਮ ਦੇ ਨਾਲ ਸਟੋਰ ਕੱਟਿਆ। ਇਹਦਾ ਟਾਈ ਬੀਮ ਹੱਲੇ ਹੈਗਾ ਆ ਭਰਨਾ। ਤੇ ਨਾਲ ਹੀ ਇਹਦੇ ਫੇਰ ਇਸ ਰੂਮ ਦੇ ਨਾਲ ਹੈਗਾ ਬਾਥਰੂਮ ਲੈਟਰੀਨ ਅਟੈਚ। ਬਾਕੀ ਮੁੰਡੇ ਲੱਗੇ ਉਹ ਜੋਰਾ ਸ਼ੋਰਾ ਤੇ ਸਾਰੇ ਕੰਮ ਕਰਨ ਖਿੱਚਣ। ਖਿੱਚ ਦਿਓ, ਖਿੱਚ ਦਿਓ ਵੇ ਜ਼ੋਰ ਨਾਲ। ਪਾਲਾ ਜਲਾਲਪੁਰੀਆ ਵੀ ਲੱਗਿਆ ਆ। ਪਵਨ ਭਾਜੀ ਲੱਗੇ ਹੋ ਮਹਾਰਾਜ, ਖਿੱਚ ਦਿਓ। ਕੀ ਕਰੀ ਜਾਂਦੇ ਤੁਸੀਂ? ਲਾ ਦਿਓ, ਲਾ ਦਿਓ ਰੋਕਾ। ਮਿਸਤਰੀ ਜਰਾ ਸਫਾਈ ਦੇ ਨਾਲ ਭਰ ਦਿਓ ਹੈਂ, ਪੂਰੀ ਸਫਾਈ ਦੇਣੀ ਆ, ਠੀਕ ਆ? ਪੂਰੀ ਸਫਾਈ।
ਜਾ ਉੱਧਰਲੇ ਘਰ ਨੂੰ ਜਾ, ਪੁਰਾਣੇ ਟੋਟੇ ਚੱਕ ਲਿਆ ਸਰੀਆਂ ਦੇ, ਇਹਨੂੰ ਕਹਿ ਤਾ।
ਇੱਧਰ ਪਾਣੀ ਦੀ ਟੈਂਕੀ ਰੱਖੀ ਹੋਆ। ਮਨਜਿੰਦਰ ਭਾਈ ਕਿੱਧਰ ਚੱਲੇ? ਲਿਆਓ, ਲਿਆਓ। ਆ ਸਾਡੇ ਗਿੰਦਾ ਜੀ, ਇਹ ਸੁੱਖ ਨਾਲ ਲੰਬੇ ਬਹੁਤ ਆ ਬੰਦੇ। ਲੱਭੀ ਜਾਂਦੇ ਤੂੰ ਇੱਥੇ ਛਬੀਲ ਚ ਖੜਾ ਆ ਕੇ। ਆ ਛਬੀਲ ਪੀਣ ਆ ਗਿਆ, ਦੇਖ ਲੈ ਇੱਧਰ। ਛਬੀਲ ਲੱਗੀ ਉਹਦੀ। ਨਹੀਂ ਤੈਨੂੰ ਕੰਮ ਦਾ ਨਹੀਂ ਪਤਾ, ਛਬੀਲ ਚ ਲੱਗਿਆ ਘੁੰਮਣ, ਹੈਂ? ਨਹੀਂ ਤੈਨੂੰ ਕੰਮ ਤੇ ਲੱਗਣ ਲੱਗਿਆ, ਤੂੰ ਛਬੀਲ ਪੀਣ ਲੱਗਿਆ ਆ ਕੇ ਉੱਥੇ। ਲੈ।
ਦੱਸ ਉਹਨੂੰ ਮਾਰ ਫੋਨ।
ਚੱਕ ਤਾਂ ਹੁਣ ਖੜ੍ਹੀ ਛਬੀਲ ਚ ਜਾ ਕੇ, ਤੈਨੂੰ ਫੇਰ ਦੱਸਦਾ ਮੈਂ।
ਓ ਮਾਰੇ, ਮੈਂ ਨਹੀਂ ਜਾਂਦਾ।
ਚੱਕ। ਇਹਨੂੰ ਸਾਰੇ ਕੰਮ ਤੇ ਲੱਭਣ ਲੱਗੇ ਹੋਏ, ਪਤੰਦਰ ਛਬੀਲ ਦੇ ਵਿੱਚ ਆ ਕੇ ਖੜਾ, ਛਬੀਲ ਪੀਣ ਲੱਗਿਆ ਆ। ਬਾਕੀ ਸਾਰੇ ਕੰਮ ਤੇ ਲੱਗੇ ਹੋਏ ਆ। ਕਹਿੰਦੇ ਮਨਜਿੰਦਰ ਕਿੱਧਰ ਗਿਆ? ਮਨਜਿੰਦਰ ਛਬੀਲ ਪੀਣ ਲੱਗਾ ਆ।
ਮੈਂ ਕਹਿੰਦਾ
ਉਹ ਮੈਂ ਤਾਂ ਇਹਨੂੰ ਉੱਥੇ ਲੱਭੀ ਜਾਂਦਾ, ਸਰੀਆ ਲੈਣ ਗਿਆ ਆ। ਇਹ ਛਬੀਲ ਪੀਣ ਲੱਗਾ ਆ ਖੜਾ ਉੱਧਰ। ਮੈਂ ਕਿਹਾ ਕਿੱਥੇ ਚਲ ਗਿਆ?
ਆ ਗਿਆ ਜੀ, ਫੇਰ ਦੋ ਤੇ ਕਿਹਾ।
ਇਹ ਛਬੀਲ ਕਿੰਨੀ ਗਲਾਸ ਪੀਤੇ? ਕਿੰਨੇ ਗਲਾਸ ਪੀਤੇ?
ਦੋ।
ਦੋ ਤਾਂ ਨਹੀਂ ਪੀਣੇ ਵਾਲਾ ਹੈਗਾ। ਕਿੰਨੇ ਪੀਤੇ?
ਦੋ।
ਨਹੀਂ, ਜ਼ਿਆਦੇ ਪੀਤੇ।
ਦੋ ਜੀ।
ਐਵੇਂ ਦੋ। ਕਿੰਨੇ ਗਲਾਸ ਪੀ ਲੂੰ ਟੋਟਲ?
ਓ ਭਰਾਵਾ, ਇਹ ਕੁਛ ਹੀ ਸੀ।
ਆ ਗਿਆ ਮਨਜਿੰਦਰ ਛਬੀਲ ਲੈ ਕੇ। ਆਇਓ, ਆਇਓ ਵੇ, ਪੀ ਲੋ ਠੰਡਾ ਪਾਣੀ। ਮਹਿੰਦਰਾ, ਬਾਜ ਮਾਰ, ਮਾਰ ਜ਼ੋਰ ਨਾਲ ਬਾਜ।
ਆ ਜਾਓ, ਪੀਓ, ਪੀਓ।
ਪੀਓ ਛਬੀਲ ਵੇ, ਆ ਜਾਓ, ਆ ਜਾਓ ਵੇ, ਆ ਜਾਓ।
ਕੰਮੇ ਹੀ ਕਰਨਾ ਸਾਰੀ ਉਮਰ, ਆ ਜਾ, ਖਾ ਪੀ ਕੇ ਲੈ ਪਹਿਲਾਂ।
ਦੁਬਾਰਾ ਬੋਲ ਜਰਾ।
ਆ ਜਾ ਪੁੱਤ, ਆ ਜਾ, ਖਾ ਪੀ ਲੈ, ਆ ਜਾ, ਆਪੇ ਕੰਮੇ ਹੀ ਕਰਨਾ ਸਾਰੀ ਉਮਰ।
ਹਾਂ, ਸਾਰੀ ਉਮਰ ਕਾ ਕੰਮੇ ਕਰਨਾ, ਆ ਕੇ ਖਾ ਪੀ ਲੈ ਕੁਛ। ਹੈਂ ਦੱਸ, ਛਬੀਲ ਪੀਓ। ਪੀ ਲੈ ਛਬੀਲ।